ਘੱਗਰ ਦੇ ਕੰਢੇ ਬਸੇ ਕਿਸਾਨ ਜੋ ਪਿਛਲੇ 10-15 ਦਿਨਾਂ ਤੋਂ ਘੱਗਰ ਦੇ ਕੰਢੇ ਮਜ਼ਬੂਤ ਰੱਖਣ ਲਈ, ਘੱਗਰ ਦੀ ਮਾਰ ਤੋਂ ਬਚਣ ਦੇ ਲਈ ਦਿਨ ਰਾਤ ਪਹਿਰਾ ਦੇ ਰਹੇ ਸਨ, ਉਹਨਾਂ ਲਈ ਇੱਕ ਵੱਡੀ ਖਬਰ ਆਈ। ਚੀਕਾ ਤੋਂ ਘੱਗਰ ਦਾ ਜਲ ਸਤਰ ਪਿਛਲੇ 2-3 ਦਿਨ ਤੋਂ ਘਟਣਾ ਸ਼ੁਰੂ, ਘਟ ਕੇ 2-3 ਫੁੱਟ ਥੱਲੇ ਆਇਆ ਪਾਣੀ ਦਾ ਸਤਰ। ਦੇਖਦੇ ਹਾਂ ਇੱਕ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਗੁਰਜੰਟ ਸਿੰਘ ਜੀ।
ਅੱਜ ਤੁਸੀਂ ਕਿੱਥੇ ਖੜੇ ਹੋ ਹੁਣ?
ਇਹ ਘੱਗਰ ਤੇ ਖੜੇ ਹਾਂ ਜੀ।
ਘੱਗਰ ਕਿੱਥੇ ਪੈਂਦਾ ਹੈ? ਕਿਹੜਾ ਏਰੀਆ ਇਲਾਕਾ?
ਟਟਿਆਣਾ, ਟਟਿਆਣਾ।
ਟਟਿਆਣਾ, ਚੀਕੇ ਦੇ ਨੇੜੇ ਆ ਗਿਆ।
ਹਾਂ, ਬਾਰਡਰ ਤੇ।
ਤੇ ਜਿਵੇਂ ਕਈ ਦਿਨਾਂ ਤੋਂ ਜੀ ਅਸੀਂ ਦੇਖਦੇ ਆ ਰਹੇ ਕਿ ਪਾਣੀ ਦਾ ਲੈਵਲ ਆ ਜਿਹੜਾ ਘਟ ਨਹੀਂ ਰਿਹਾ ਸੀ, ਓਵਰਫਲੋ ਚੱਲ ਰਿਹਾ ਘੱਗਰ ਤੇ ਲਗਾਤਾਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ। ਹੁਣ ਕੀ ਹਾਲਾਤ ਨੇ ਜੀ ਅੱਜ?
ਹੁਣ ਹਾਲਾਤ ਬਿਲਕੁਲ ਸਾਮਾਨਿਆ ਹੁੰਦੇ ਜਾ ਰਹੇ ਹਨ, ਪਾਣੀ ਉਤਰਦਾ।
ਜਿਵੇਂ ਦੱਸਿਆ ਜਾ ਰਿਹਾ 2-3 ਦਿਨ ਪਹਿਲਾਂ 2 ਇੰਚ ਘਟਿਆ, 3 ਇੰਚ ਘਟਿਆ, ਅੱਜ ਕੀ ਹਾਲਾਤ ਨੇ?
ਹਾਲਾਤ ਵੀ ਫੁੱਟ ਰੋਜ਼ ਪਾਣੀ ਦਾ ਘਟ ਰਿਹਾ ਜੀ, 1 ਫੁੱਟ ਰੋਜ਼। ਵੀ ਪਾਣੀ ਦਾ ਬਹੁਤ ਬਿਲਕੁਲ ਅੰਦਰ ਚਲਾ ਗਿਆ, ਪਾਣੀ ਰੋਜ਼ ਅੰਦਰ ਜਾਂਦਾ ਜਾ ਰਿਹਾ ਜੀ।
ਘਟਿਆ ਮਤਲਬ ਪਹਿਲਾਂ ਨਾਲੋਂ ਜੀ?
अब ਬਹੁਤ ਘਟ ਗਿਆ, 1 ਫੁੱਟ ਘਟ ਗਿਆ ਜੀ ਅੱਜ, ਰੋਜ਼ 1 ਫੁੱਟ ਘਟ ਰਿਹਾ, 22 ਫੁੱਟ ਰਹਿ ਗਿਆ ਅੱਜ। ਹਾਂ ਜੀ, ਸਾਰਾ ਬਿਲਕੁਲ ਸਾਮਾਨਿਆ ਠੀਕ ਹੈ ਜੀ।
ਪਹਿਲਾਂ ਕਿੰਨਾ ਸੀ ਜੀ ਲੈਵਲ ਇਹਦੇ?
ਪਹਿਲਾਂ 25 का ਵੀ ਥਾ, 25 ਹੋ ਰਿਹਾ ਥਾ, 25 ਫੁੱਟ।
ਮਤਲਬ ਜਿਹੜੀਆਂ ਇੱਥੇ ਬੁਰਜੀਆਂ ਦੇ ਉੱਪਰ 25 ਫੁੱਟ ਆ ਰਿਹਾ ਸੀ ਹੁਣ।
25 ਫੁੱਟ ਦਾ ਪਾਣੀ ਜੀ।
ਠੀਕ ਹੈ ਜੀ, ਧੰਨਵਾਦ ਜੀ।